ਲਗਾਤਾਰ ਬਰਸਾਤ ਹੋ ਰਹੀ ਹੈ, ਕਈ ਏਰੀਆਜ਼ ਦੇ ਵਿੱਚ ਲੋਕ ਵੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹੈ। ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਆਪਣੇ ਹਲਕਿਆਂ ਦੇ ਵਿੱਚ ਹੁਣ ਵਿਕਾਸ ਕੀਤੇ ਜਾਣਗੇ, ਜੋ ਸੜਕਾਂ ਦਾ ਕੰਮ ਹੈ ਉਹ ਕਿਸ ਤਰ੍ਹਾਂ ਦੇਖਿਆ?
ਲਗਾਤਾਰ ਰੂਟੀਨ ਦੇ ਵਿੱਚ ਕੰਮ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਜਿਸ ਦਿਨ ਤੋਂ ਸਾਡੇ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੁੱਕੀ ਹੈ, ਉਸ ਦਿਨ ਤੋਂ ਰੂਟੀਨ ਦੇ ਵਿੱਚ ਕੰਮ ਚੱਲ ਰਹੇ ਨੇ। ਜਿਹੜੇ ਬਰਸਾਤੀ ਮੌਸਮ ਦੇ ਵਿੱਚ ਚਲੋ ਜੋ ਪ੍ਰੋਬਲਮ ਆਈ ਆ ਤੇ ਉਹ ਬਰਸਾਤਾਂ ਤੋਂ ਬਾਅਦ ਮਤਲਬ ਕਿ ਬਿਲਕੁਲ ਸਾਰੀ ਜਿਹੜੀ ਦਿੱਕਤ ਦੂਰ ਕੀਤੀ ਜਾਊਗੀ, ਸਾਰੇ ਜਿਹੜੇ ਕੰਮ ਉਹ ਕੰਪਲੀਟ ਕੀਤੇ ਜਾਣਗੇ।
ਐਜੂਕੇਸ਼ਨ ਨੂੰ ਲੈ ਕੇ ਜਾਂ ਫਿਰ ਤੁਸੀਂ ਲਗਾਤਾਰ ਮੁਹਿੰਮ ਲੈ ਕੇ ਆਉਂਦੇ ਹੋ ਲੋਕਾਂ ਦੇ ਹਿੱਤ ਦੇ ਲਈ, ਉਹ ਕਿਸ ਤਰ੍ਹਾਂ ਕੰਮ ਹੋ ਰਿਹਾ, ਅੱਗੇ ਕਿਸ ਤਰ੍ਹਾਂ ਹੋਏਗਾ?
ਸ਼੍ਰੀ ਅਰਵਿੰਦ ਕੇਜਰੀਵਾਲ ਨੇ ਸ਼ੁਰੂਆਤ ਕੀਤੀ ਤੇ ਪੰਜਾਬ ਦੇ ਵਿੱਚ ਵੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਆਉਂਦੇ ਜਦੋਂ ਮੁੱਖ ਮੰਤਰੀ ਬਣੇ ਤੇ ਉਸ ਤੋਂ ਬਾਅਦ ਹੈਲਥ ਔਰ ਐਜੂਕੇਸ਼ਨ ਤੇ ਮਤਲਬ ਕਿ ਆਮ ਆਦਮੀ ਕਲੀਨਿਕਾਂ ਬਣਾਉਣੀਆਂ ਸਟਾਰਟ ਕੀਤੀਆਂ ਤੇ ਇੱਕ school of eminence Tajpur road ਤੇ ਹੋਰ ਡੈਰੀ ਕੰਪਲੈਕਸ ਦੇ ਵਿੱਚ ਉਹ 1 ਕਰੋੜ ਰੁਪਈਆ ਪਾਸ ਹੋ ਗਿਆ ਤੇ ਉਹ ਤਕਰੀਬਨ 8 ਕਰੋੜ ਦੀ ਲਾਗਤ ਨਾਲ ਉਹ ਵੀ ਬਣਨ ਜਾ ਰਿਹਾ ਵਾ। ਇਸ ਤੋਂ ਇਲਾਵਾ ਟਿੱਬਾ ਰੋਡ ਦੇ ਉੱਤੇ ਇੱਕ ਸਮਝ ਲਓ ਬਣ ਕੇ ਤਿਆਰ, ਸਮਝ ਲਓ ਮੇਰਾ ਖਿਆਲ 3-4 ਮਹੀਨੇ 'ਚ ਉਹ ਵੀ ਉਦਘਾਟਨ ਹੋ ਜਾਊਗਾ। ਆਮ ਆਦਮੀ ਕਲੀਨਿਕ 9 ਬਣ ਚੁੱਕੀਆਂ ਨੇ ਤੇ 5 ਪ੍ਰੋਸੈਸ ਦੇ ਅਧੀਨ ਨੇ ਤੇ ਉਹ ਵੀ ਹੁਣ ਆਉਣ ਵਾਲੇ ਸਮੇਂ 'ਚ ਜਲਦੀ ਬਣ ਜਾਣਗੀਆਂ।
ਉਹ ਐਮਰਜੈਂਸੀ ਮੂਵੀ ਦੇ ਸਾਰੇ ਹੀ ਵਿਰੋਧ ਦੇ ਵਿੱਚ ਨੇ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਆ। ਇੱਥੇ ਕਿਸੇ ਵੀ ਧਰਮ ਦੇ ਖਿਲਾਫ ਕੋਈ ਕਿੰਤੂ ਪਰੰਤੂ ਹੁੰਦਾ ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਔਰ ਜਿਹੜੀ ਤੁਸੀਂ ਇਸ ਦੀ ਗੱਲ ਕਰਦੇ ਐਕਟ ਦੀ ਗੱਲ ਕਰਦੇ ਆ, ਇਹ ਹਮੇਸ਼ਾ ਵਿਵਾਦਤੀ ਬਿਆਨ ਦਿੱਤੇ ਨੇ ਕਿਸਾਨਾਂ ਦੇ ਖਿਲਾਫ, ਜਿਹੜੇ ਵਿਚਾਰੇ ਬਲਕਿ ਮਿਹਨਤਕਸ਼ ਲੋਕ ਉਹਨਾਂ ਦੇ ਖਿਲਾਫ ਬਿਆਨ ਦੇ ਕੇ ਇਹ ਸਿਰਫ ਆਪਣੇ ਆਪ ਨੂੰ ਚਮਕਾਉਣਾ ਚਾਹੁੰਦੀ ਹੈ। ਬਾਕੀ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਪੰਜਾਬੀਆਂ ਦੇ ਵਿੱਚ ਵਿਰੋਧ ਜਿਹੜਾ ਕਿ ਦਿਖ ਰਿਹਾ, ਦਹਿਸ਼ਤ ਦਾ ਮਾਹੌਲ ਦਿਖ ਰਿਹਾ, ਲੱਗਦਾ ਜਿਹੜਾ 6 ਤਰੀਕ ਨੂੰ ਇਹ ਰਿਲੀਜ਼ ਹੋਣੀ ਹੈ ਤਾਂ 6 ਤਰੀਕ ਤੋਂ ਪਹਿਲਾਂ ਹੀ ਪੰਜਾਬ ਦਾ ਮਾਹੌਲ ਖਰਾਬ ਹੋ।
ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ, ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਧਰਮ ਆ ਸਾਡਾ, ਔਰ development ਔਰ ਐਜੂਕੇਸ਼ਨ, ਹੈਲਥ ਦੇਣਾ ਸਾਡਾ ਧਰਮ ਹੈ।
Scroll Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਇਸ ਵੇਲੇ ਅਗਰ ਗੱਲ ਕਰ ਲਈਏ ਲੁਧਿਆਣਾ ਦੇ ਹਾਲਾਤ ਦੀ, ਮੌਜੂਦਾ ਹਾਲਾਤ ਜੋ ਜਿਸ ਤਰ੍ਹਾਂ ਬਰਸਾਤੀ ਮੌਸਮ, ਲਗਾਤਾਰ ਬਰਸਾਤ ਹੁੰਦੀ ਨਜ਼ਰ ਆ ਰਹੀ ਤੇ ਕਈ ਏਰੀਆਜ਼ ਦੇ ਵਿੱਚ ਆਪਾਂ ਦੇਖਿਆ ਕਿ ਬਰਸਾਤ ਕਾਰਨ ਲੋਕ ਪਰੇਸ਼ਾਨ ਵੀ ਹੁੰਦੇ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਕਰ ਲੈਂਦੇ ਹਾਂ ਲੁਧਿਆਣਾ ਦੇ ਵਿੱਚ ਵਿਕਾਸ ਦੀ ਗੱਲ ਤੇ ਸਾਡੇ ਨਾਲ ਅੱਜ ਮੌਜੂਦ ਨੇ ਖਾਸ ਇੰਟਰਵਿਊ ਦੇ ਵਿੱਚ MLA Daljit ਭੋਲਾ ਗਰੇਵਾਲ, ਜੋ ਹਲਕਾ ਈਸਟ ਤੋਂ ਨੇ, ਤੇ ਗੱਲਬਾਤ ਕਰਦੇ ਆ ਕਿ ਜੋ ਹੋਰ ਵੀ ਕਈ ਮੁੱਦੇ ਨੇ ਜੋ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੇ ਨੇ ਤਾਂ ਕਿਸ ਤਰ੍ਹਾਂ ਦੇਖਦੇ ਨੇ MLA ਜੀ। ਸਵਾਗਤ ਹੈ ਸਰ ਤੁਹਾਡਾ scroll Punjab ਦੇ ਵਿੱਚ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਸਰ। ਲੁਧਿਆਣਾ ਵਿੱਚ ਦੇਖਿਆ ਜਾ ਰਿਹਾ ਲਗਾਤਾਰ ਬਰਸਾਤ ਹੋ ਰਹੀ ਹੈ, ਕਈ ਏਰੀਆਜ਼ ਦੇ ਵਿੱਚ ਲੋਕ ਵੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਹੈ। ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਆਪਣੇ ਹਲਕਿਆਂ ਦੇ ਵਿੱਚ ਹੁਣ ਵਿਕਾਸ ਕੀਤੇ ਜਾਣਗੇ, ਜੋ ਸੜਕਾਂ ਦਾ ਕੰਮ ਹੈ ਉਹ ਕਿਸ ਤਰ੍ਹਾਂ ਦੇਖਿਆ ਜਾ ਰਿਹਾ?
ਜਿਹੜੇ ਬਰਸਾਤ ਦੀ ਗੱਲ ਕਰਦੇ ਆ, ਉਹ ਤਾਂ ਕੁਦਰਤ ਦੀ ਦੇਣ ਆ, ਉਹ ਤਾਂ ਆਪਾਂ ਉਹਨੂੰ ਨਹੀਂ ਰੋਕ ਸਕਦੇ। ਪਰ ਆਲਰੇਡੀ ਮਤਲਬ ਕਿ ਲਗਾਤਾਰ ਰੂਟੀਨ ਦੇ ਵਿੱਚ ਕੰਮ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਜਿਸ ਦਿਨ ਤੋਂ ਸਾਡੇ ਪੰਜਾਬ ਦੇ ਪਹਿਲੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੁੱਕੀ ਹੈ, ਉਸ ਦਿਨ ਤੋਂ ਰੂਟੀਨ ਦੇ ਵਿੱਚ ਕੰਮ ਚੱਲ ਰਹੇ ਨੇ। ਜਿਹੜੇ ਬਰਸਾਤੀ ਮੌਸਮ ਦੇ ਵਿੱਚ ਚਲੋ ਜੇ ਪ੍ਰੋਬਲਮ ਆਈ ਆ, ਤੇ ਉਹ ਬਰਸਾਤਾਂ ਤੋਂ ਬਾਅਦ ਮਤਲਬ ਕਿ ਬਿਲਕੁਲ ਸਾਰੀ ਜਿਹੜੀ ਦਿੱਕਤ ਦੂਰ ਕੀਤੀ ਜਾਊਗੀ, ਸਾਰੇ ਜਿਹੜੇ ਕੰਮ ਉਹ ਕੰਪਲੀਟ ਕੀਤੇ ਜਾਣਗੇ।
ਜੀ, ਅਗਰ ਸਰ ਇੱਥੇ ਦੇਖ ਲਈਏ ਐਜੂਕੇਸ਼ਨ ਨੂੰ ਲੈ ਕੇ ਜਾਂ ਫਿਰ ਤੁਸੀਂ ਲਗਾਤਾਰ ਮੁਹਿੰਮ ਲੈ ਕੇ ਆਉਂਦੇ ਹੋ ਲੋਕਾਂ ਦੇ ਹਿੱਤ ਦੇ ਲਈ, ਉਹ ਕਿਸ ਤਰ੍ਹਾਂ ਕੰਮ ਹੋ ਰਿਹਾ, ਅੱਗੇ ਕਿਸ ਤਰ੍ਹਾਂ ਹੋਏਗਾ?
ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਆਮ ਆਦਮੀ ਪਾਰਟੀ ਦਾ, ਚਾਹੇ ਉਹ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਇੱਕ ਸ਼ੁਰੂਆਤ ਕੀਤੀ ਹੈਲਥ ਔਰ ਐਜੂਕੇਸ਼ਨ, ਇੰਪਲਾਈਮੈਂਟ, ਔਰ ਤਿੰਨ ਚੀਜ਼ਾਂ ਜਦੋਂ ਹਰ ਬੰਦੇ ਕੋਲ, ਹਰ ਇਨਸਾਨ ਕੋਲ ਹੋਣਗੀਆਂ, ਕਿਸੇ ਚੀਜ਼ ਦੀ ਕਮੀ ਨਹੀਂ। ਤੇ ਹੈਲਥ ਔਰ ਐਜੂਕੇਸ਼ਨ ਸਭ ਤੋਂ ਮਤਲਬ ਕਿ ਕਹਿ ਸਕਦੇ ਵੀ ਹਰ ਘਰ ਦਾ ਬਜਟ ਉਹ ਦੋਨਾਂ ਚੀਜ਼ਾਂ 'ਤੇ ਲੱਗਦਾ। ਸ਼੍ਰੀ ਅਰਵਿੰਦ ਕੇਜਰੀਵਾਲ ਨੇ ਸ਼ੁਰੂਆਤ ਕੀਤੀ ਤੇ ਪੰਜਾਬ ਦੇ ਵਿੱਚ ਵੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਆਉਂਦੇ ਜਦੋਂ ਮੁੱਖ ਮੰਤਰੀ ਬਣੇ ਤੇ ਉਸ ਤੋਂ ਬਾਅਦ ਹੈਲਥ ਔਰ ਐਜੂਕੇਸ਼ਨ ਤੇ ਮਤਲਬ ਕਿ ਆਮ ਆਦਮੀ ਕਲੀਨਿਕਾਂ ਬਣਾਉਣੀਆਂ ਸਟਾਰਟ ਕੀਤੀਆਂ, ਉਹ ਗਰੰਟੀ ਦਿੱਤੀ ਸੀਗੀ। ਐਜੂਕੇਸ਼ਨ ਵਾਸਤੇ ਅੱਜ ਸਕੂਲ ਆਫ ਐਮੀਨੈਂਸ ਬਣ ਕੇ ਤਿਆਰ ਹੋ ਗਏ ਨੇ। ਹਲਕਾ ਪੂਰਬੀ ਵਿੱਚ ਇੱਕ ਸਕੂਲ ਆਫ ਐਮੀਨੈਂਸ ਬਣ ਗਿਆ। ਅੱਜ ਉਹ ਕਹਿ ਸਕਦੇ ਹਾਂ ਵੀ ਪੂਰੇ ਲੁਧਿਆਣੇ ਤੋਂ ਬਲਕਿ ਸਿਫਾਰਸ਼ਾਂ ਆ ਰਹੀਆਂ ਵੱਡੀਆਂ ਵੱਡੀਆਂ, ਸਾਡੇ ਇੱਥੇ ਦਾਖਲਾ ਕਰਾ ਕੇ ਦਿਓ। ਵੱਡੇ ਵੱਡੇ ਸਕੂਲਾਂ ਦੇ ਬੱਚੇ ਹਟ ਕੇ ਉੱਥੇ ਲੱਗੇ ਨੇ ਅੱਜ। ਤੇ ਇੱਕ school of eminence Tajpur road ਤੇ ਹੋਰ ਡੈਰੀ ਕੰਪਲੈਕਸ ਦੇ ਵਿੱਚ ਉਹ 1 ਕਰੋੜ ਰੁਪਈਆ ਪਾਸ ਹੋ ਗਿਆ ਤੇ ਉਹ ਤਕਰੀਬਨ 8 ਕਰੋੜ ਦੀ ਲਾਗਤ ਨਾਲ ਉਹ ਵੀ ਬਣਨ ਜਾ ਰਿਹਾ ਵਾ। ਇਸ ਤੋਂ ਇਲਾਵਾ ਟਿੱਬਾ ਰੋਡ ਦੇ ਉੱਤੇ ਇੱਕ ਸਮਝ ਲਓ ਬਣ ਕੇ ਤਿਆਰ, ਸਮਝ ਲਓ ਮੇਰਾ ਖਿਆਲ ਹੈ 3-4 ਮਹੀਨੇ 'ਚ ਉਹ ਵੀ ਉਦਘਾਟਨ ਹੋ ਜਾਊਗਾ। ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਆਮ ਆਦਮੀ ਕਲੀਨਿਕ 9 ਬਣ ਚੁੱਕੀਆਂ ਨੇ ਤੇ 5 ਪ੍ਰੋਸੈਸ ਦੇ ਅਧੀਨ ਨੇ ਤੇ ਉਹ ਵੀ ਹੁਣ ਆਉਣ ਵਾਲੇ ਸਮੇਂ 'ਚ ਜਲਦੀ ਬਣ ਜਾਣਗੀਆਂ। ਇਸ ਤੋਂ ਇਲਾਵਾ ਜਿਹੜੇ ਦੋ ਹਸਪੀਟਲ ਨੇ ਵਿਧਾਨ ਸਭਾ ਹਲਕਾ ਪੂਰਬੀ ਵਿੱਚ, ਜਿਹੜੇ 30-30 ਬੈੱਡ ਦੇ ਸੀਗੇ, ਜਿਹੜੇ ਕਿ ਆਮ ਆਦਮੀ ਪਾਰਟੀ ਸਰਕਾਰ ਤੋਂ ਪਹਿਲਾਂ ਇੱਕ ਚਿੱਟੇ ਹਾਥੀ ਸਾਬਤ ਸੀਗੇ ਉਹ, ਤੇ ਅੱਜ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਹੈ, ਮਤਲਬ ਕਿ ਸਿਹਤ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਤੇ ਉਸੇ ਟਾਈਮ ਤੇ ਉਹ ਉੱਥੇ ਮਤਲਬ ਕਿ ਦੌਰਾ ਵੀ ਕਰਕੇ ਗਏ ਤੇ ਅੱਜ ਵਧੀਆ ਢੰਗ ਨਾਲ ਉੱਥੇ ਇਲਾਜ, ਮਤਲਬ ਕਿ ਦਵਾਈਆਂ, ਡਾਕਟਰ ਅੱਜ ਮਤਲਬ ਕਿ ਲਗਾਤਾਰ ਆ ਰਹੇ ਨੇ। ਤੇ ਉਸ ਤੋਂ ਇਲਾਵਾ ਇਹ ਜਿਹੜੇ ਦੋਨੇ ਹਸਪੀਟਲ ਨੇ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਵੀ ਇਹਨੂੰ ਇੰਨਾ ਵਧੀਆ ਬਣਾਵਾਂਗੇ ਤੇ ਜਿਹੜਾ ਹਸਪੀਟਲ ਜਿਹੜੇ ਹੈਗੇ ਨੇ ਇੱਥੇ ਵੱਡੇ ਹਸਪੀਟਲ ਨੇ, ਉਹਨਾਂ ਦਾ ਮੁਕਾਬਲਾ ਇਹ ਕਰਨਗੇ। ਔਰ ਇਹ ਜਿਹੜੀ ਕਿਉਂਕਿ ਮਿਸ਼ਨ ਆਮ ਆਦਮੀ ਪਾਰਟੀ ਦਾ ਔਰ ਹੈਲਥ ਔਰ ਐਜੂਕੇਸ਼ਨ ਵਾਸਤੇ, ਕਿਉਂਕਿ ਹੈਲਥ ਔਰ ਐਜੂਕੇਸ਼ਨ ਮਤਲਬ ਕਿ ਪੂਰੀ ਦੁਨੀਆ ਦੇ ਵਿੱਚ ਹਰ, ਚਾਹੇ ਵੱਡਾ, ਚਾਹੇ ਅਮਰੀਕਾ, ਚਾਹੇ ਕੈਨੇਡਾ, ਚਾਹੇ ਇੰਗਲੈਂਡ ਆ, ਤੇ ਹਰ ਥਾਂ ਤੇ ਮਤਲਬ ਕਿ ਉਹ ਫ੍ਰੀ ਆ। ਤੇ ਇਹ ਅਰਵਿੰਦ ਕੇਜਰੀਵਾਲ ਨੇ ਸ਼ੁਰੂਆਤ ਕੀਤੀ ਹੈ, ਜਿਸ ਤਰ੍ਹਾਂ ਭਗਵੰਤ ਸਿੰਘ ਮਾਨ ਜੀ ਵੀ ਇਹ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਨੇ। ਔਰ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੈਲਥ ਔਰ ਐਜੂਕੇਸ਼ਨ ਤੇ ਵੱਧ ਤੋਂ ਵੱਧ ਧਿਆਨ ਦੇਵਾਂਗੇ ਤਾਂ ਕਿ ਜਿਹੜਾ ਲੋਕਾਂ ਦਾ ਬਜਟ ਜਿਹੜਾ ਵੱਧ ਤੋਂ ਵੱਧ ਹੈਲਥ ਔਰ ਐਜੂਕੇਸ਼ਨ ਤੇ ਲੱਗਦਾ, ਉਹ ਬਚਾ ਕੇ ਆਪਣਾ ਵਧੀਆ ਜੀਵਨ ਬਸਰ ਕਰ ਸਕਣ।
ਜੀ, ਅਗਰ ਮੁੱਦੇ ਦੀ ਗੱਲ ਕਰ ਲਈਏ ਸਰ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? NRI ਹਮਲੇ ਦੇ ਵਿੱਚ ਦੇਖਿਆ ਤਿੰਨ ਗੈਂਗਸਟਰ ਔਰ ਪੁਲਿਸ ਵਿਚਕਾਰ ਮੁੱਠਭੇੜ ਦੀ ਖਬਰ ਸਾਹਮਣੇ ਆਈ ਹੈ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਉਹ ਅੰਮ੍ਰਿਤਸਰ ਵਾਲਾ ਮਾਮਲਾ, ਉਹ ਉਹਨਾਂ ਦਾ ਘਰੇਲੂ ਮੈਟਰ ਸੀਗਾ। ਘਰੇਲੂ ਮੈਟਰ 'ਚ ਜਿਵੇਂ ਕਿ ਆਪਾਂ ਕੋਈ ਪਰਿਵਾਰਕ ਮੈਂਬਰ ਆਉਂਦਾ, ਉਹ ਕੀ
ਪਰ ਸਾਹਮਣੇ ਆਈ ਗੱਲ ਕਿ ਗੈਂਗਸਟਰ ਤਿੰਨ ਜਿਹੜੇ ਕਿ ਪੁਲਿਸ ਨਾਲ ਮੁੱਠਭੇੜ ਦਾ ਮਾਮਲਾ ਸਾਹਮਣੇ
ਨਹੀਂ, ਉਹ ਬਿਲਕੁਲ ਸਾਹਮਣੇ ਆ ਰਿਹਾ। ਦੇਖੋ, ਤੁਸੀਂ ਦੇਖੋ ਵੀ ਕੁਝ ਸਮੇਂ ਦੇ ਵਿੱਚ ਵਿੱਚ ਚਾਹੇ ਉਹ ਕੋਈ ਵੀ ਵਾਰਦਾਤ ਕਰਕੇ ਜਾਂਦਾ ਤੇ ਉਹ ਜਦੇ ਦਬੋਚਿਆ ਜਾਂਦਾ ਵਾ। ਤੇ ਨਹੀਂ ਤਾਂ ਕੀ ਹੁੰਦਾ ਸੀਗਾ, ਤੇ ਇੱਥੇ ਵਾਰਦਾਤਾਂ ਪਿਛਲੀਆਂ ਮਤਲਬ ਕਿ ਸਰਕਾਰਾਂ 'ਚ ਵਾਰਦਾਤਾਂ ਕਰਕੇ ਮਤਲਬ ਕਿ ਜਾ ਕੇ ਬਾਹਰ ਬੈਠ ਗਏ ਨੇ, ਤੇ ਪਰ ਇੱਥੇ ਭੱਜਣ ਨਹੀਂ ਦਿੱਤੇ ਜਾਣੇ। ਜੇ ਕੋਈ ਮਤਲਬ ਕਿ ਗਲਤ ਕਰੂਗਾ ਤੇ ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਤੇ ਉਹ ਲਾਅ ਐਂਡ ਆਰਡਰ ਮਤਲਬ ਕਿ ਬਿਲਕੁਲ ਕਾਬੂ 'ਚ ਹੈ ਔਰ ਮਾਨ ਸਾਹਿਬ ਦੀ ਸਰਕਾਰ ਹੈ ਤੇ ਮਾਨ ਸਾਹਿਬ ਗ੍ਰਹਿ ਮੰਤਰੀ ਵੀ ਨੇ, ਮਤਲਬ ਕਿ ਉਹ ਕਹਿੰਦੇ ਗ੍ਰਹਿ ਮੰਤਰਾਲਾ ਵੀ ਉਹਨਾਂ ਕੋਲ ਆ, ਤੇ ਬਿਲਕੁਲ ਇਹਦੇ 'ਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ ਔਰ ਕੋਈ ਵੀ ਕੋਤਾਹੀ ਕਰੂਗਾ, ਉਹ ਬਖਸ਼ਿਆ ਨਹੀਂ ਜਾਊਗਾ।
ਜੀ, ਅਗਰ ਇੱਕ ਮੁੱਦਾ ਹੋਰ MLA ਜੀ ਦੇਖਿਆ ਜਾ ਰਿਹਾ ਕਿ ਬਾਲੀਵੁੱਡ ਐਕਟਰੈਸ ਵੀ ਹੈ ਔਰ MP ਵੀ ਹੈ ਕੰਗਣਾ ਰਣੌਤ, ਉਸ ਦਾ ਮੁੱਦਾ ਜਿਹੜਾ ਕਿ ਕਾਫੀ ਭਖਿਆ ਹੋਇਆ। ਕਾਂਗਰਸੀ ਨੇਤਾ ਦੀ ਗੱਲ ਕਰ ਲਈਏ, ਲੀਡਰਸ ਵੱਲੋਂ ਲਗਾਤਾਰ ਇਹੀ ਮੰਗ ਕੀਤੀ ਜਾ ਰਹੀ ਕਿ ਕੰਗਣਾ ਰਣੌਤ ਤੇ NSA ਲਗਾਈ ਜਾਏ, ਕਿਉਂਕਿ ਉਹਨਾਂ ਦੀ ਇੱਕ ਐਮਰਜੈਂਸੀ ਮੂਵੀ ਆ ਰਹੀ ਹੈ, ਉਹ ਐਮਰਜੈਂਸੀ ਮੂਵੀ ਦੇ ਸਾਰੇ ਵਿਰੋਧ ਦੇ ਵਿੱਚ ਨੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਦੇਖੋ, ਮੈਂ ਜਿਹੜਾ ਸਾਡਾ ਭਾਰਤ ਦੇਸ਼ ਆ, ਇੰਡੀਆ ਸਾਡਾ ਦੇਸ਼ ਆ, ਇਹ ਸਰਬ ਧਰਮਾਂ ਦਾ ਸਾਂਝਾ ਦੇਸ਼ ਆ ਔਰ ਇੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ। ਇੱਥੇ ਕਹਿ ਸਕਦੇ ਹਾਂ ਵੀ ਸਾਡਾ ਇਹ ਦੇਸ਼ ਆ, ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਆ। ਇੱਥੇ ਕਿਸੇ ਵੀ ਧਰਮ ਦੇ ਖਿਲਾਫ ਕੋਈ ਕਿੰਤੂ ਪਰੰਤੂ ਹੁੰਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਔਰ ਜਿਹੜੀ ਤੁਸੀਂ ਇਸ ਦੀ ਗੱਲ ਕਰਦੇ, ਐਕਟ ਦੀ ਗੱਲ ਕਰਦੇ ਆ, ਇਹ ਹਮੇਸ਼ਾ ਵਿਵਾਦਿਤ ਹੀ ਬਿਆਨ ਦਿੱਤੇ ਨੇ ਕਿਸਾਨਾਂ ਦੇ ਖਿਲਾਫ, ਜਿਹੜੇ ਵਿਚਾਰੇ ਮਤਲਬ ਕਿ ਮਿਹਨਤਕਸ਼ ਲੋਕ, ਉਹਨਾਂ ਦੇ ਖਿਲਾਫ ਬਿਆਨ ਦੇ ਕੇ ਇਹ ਸਿਰਫ ਆਪਣੇ ਆਪ ਨੂੰ ਚਮਕਾਉਣਾ ਚਾਹੁੰਦੀ ਹੈ। ਵਾਕਈ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਸ ਤਰ੍ਹਾਂ ਦੇ ਵਿਵਾਦਿਤ ਜਿਹੜੇ ਬਿਆਨ ਦਿੰਦੇ ਆ ਤੇ ਇਹ ਨਹੀਂ ਹੋਣੇ ਚਾਹੀਦੇ, ਤਾਂ ਕਿ ਸਾਡਾ ਦੇਸ਼ ਜਿਹੜਾ ਇਸ ਤਰ੍ਹਾਂ ਦੇ ਬਲਕਿ ਭੜਕਾਊ ਭਾਸ਼ਣਾਂ ਦੇ ਵਿੱਚ ਆ ਕੇ ਕੋਈ ਇਸ ਤਰ੍ਹਾਂ ਦਾ ਹਾਲਾਤ ਨਾ ਖਰਾਬ ਹੋਣ, ਇਹਦੇ ਕਾਰਵਾਈ ਬਿਲਕੁਲ ਹੋਣੀ ਚਾਹੀਦੀ।
ਤੇ ਤੁਹਾਡੇ ਹਿਸਾਬ ਨਾਲ ਐਮਰਜੈਂਸੀ ਮੂਵੀ ਰਿਲੀਜ਼ ਹੋਣੀ ਚਾਹੀਦੀ ਜਾਂ ਨਹੀਂ? ਕਿਉਂਕਿ ਜਿਸ ਤਰ੍ਹਾਂ ਰਿਲੀਜ਼ ਹੋਣ ਤੋਂ ਪਹਿਲਾਂ ਹੀ ਹੰਗਾਮਾ ਮਚਿਆ ਪਿਆ ਪੂਰਾ ਪੰਜਾਬ ਦੇ ਵਿੱਚ, ਪੰਜਾਬੀਆਂ ਦੇ ਵਿੱਚ ਵਿਰੋਧ ਜਿਹੜਾ ਕਿ ਦਿਖ ਰਿਹਾ, ਦਹਿਸ਼ਤ ਦਾ ਮਾਹੌਲ ਦਿਖ ਰਿਹਾ। ਲੱਗਦਾ ਜਿਹੜਾ 6 ਤਰੀਕ ਨੂੰ ਇਹ ਰਿਲੀਜ਼ ਹੋਣੀ ਹੈ ਤਾਂ 6 ਤਰੀਕ ਤੋਂ ਪਹਿਲਾਂ ਹੀ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ।
ਮੈਂ ਪਹਿਲਾਂ ਹੀ ਦੱਸ ਕੇ ਹਟਿਆ ਵਾਂ, ਸਾਡਾ ਜਿਹੜਾ ਦੇਸ਼ ਆ ਸਰਬ ਧਰਮਾਂ ਦਾ ਦੇਸ਼ ਆ, ਤੇ ਕਿਸੇ ਵੀ ਧਰਮ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਕੋਈ ਗਲਤ ਟਿੱਪਣੀ ਹੁੰਦੀ ਹੈ ਜਾਂ ਗਲਤ ਮਤਲਬ ਕਿ ਇਸ ਤਰ੍ਹਾਂ ਦਾ ਹੁੰਦਾ ਤੇ ਉਹ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਦੇ ਮਤਲਬ ਕਿ ਫਿਲਮਾਂ ਨਹੀਂ ਆਉਣੀਆਂ ਚਾਹੀਦੀਆਂ। ਇਸ ਤਰ੍ਹਾਂ ਦੇ ਵਿਵਾਦ ਮਤਲਬ ਕਿ ਜਿਹੜੇ ਪੁਆਇੰਟ ਨੇ, ਉਹ ਬਿਲਕੁਲ ਖਤਮ ਹੋਣੇ ਚਾਹੀਦੇ ਆ, ਕਿਉਂਕਿ ਤਾਂ ਕਿ ਅਸੀਂ ਸਾਰੇ ਇਕੱਠੇ ਸਾਂਝ ਆਪਣੀ ਮਤਲਬ ਕਿ ਜਿਸ ਤਰ੍ਹਾਂ ਪਹਿਲਾਂ ਚੱਲਦੀ ਹੈ ਸਾਡੀ, ਉਸ ਤਰ੍ਹਾਂ ਚੱਲ ਸਕੇ, ਅਸੀਂ ਆਪਣੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾ ਸਕੀਏ। ਆਮ ਆਦਮੀ ਪਾਰਟੀ ਦਾ ਇੱਕੋ ਮਿਸ਼ਨ ਆ, ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਧਰਮ ਆ ਸਾਡਾ, ਔਰ development ਔਰ ਐਜੂਕੇਸ਼ਨ, ਹੈਲਥ ਦੇਣਾ ਸਾਡਾ ਧਰਮ ਹੈ।
ਜੀ, ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਹਲਕਾ ਈਸਟ ਤੋਂ ਲੁਧਿਆਣਾ ਤੋਂ ਸਾਡੇ ਨਾਲ MLA Daljit ਭੋਲਾ ਅਗਰਵਾਲ ਮੌਜੂਦ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਜੋ ਹਲਕੇ ਔਰ ਅਲੱਗ-ਅਲੱਗ ਲੁਧਿਆਣਾ ਦੇ ਹਲਕਿਆਂ ਦੀ ਗੱਲ ਕਰ ਲਈਏ, ਉਹਨਾਂ ਦੇ ਹਲਕੇ ਦੇ ਵਿੱਚ ਜੋ ਵੀ ਕੰਮ ਹੋਣ ਵਾਲੇ ਨੇ, ਚਾਹੇ ਉਹ ਹੈਲਥ, ਐਜੂਕੇਸ਼ਨ, development ਦੇ ਤਿੰਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਕਿ ਉਹਨਾਂ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਇਸ ਮੁੱਦਿਆਂ ਤੇ ਜਿਹੜਾ ਕਿ ਧਿਆਨ ਦਿੱਤਾ ਜਾ ਰਿਹਾ ਤੇ development ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ ਹੈ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ scroll Punjab ਦੇ ਨਾਲ।